ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਗੱਲ ਆ, ਪੰਜਾਬ ਦੇ ਲੋਕੋ, ਤੁਸੀਂ ਕੰਮ ਛੱਡ ਕੇ ਗੱਲ ਸੁਣ ਲਓ ਜੇ, ਕਿਉਂਕਿ ਸਿਰਫ ਤੇ ਸਿਰਫ ਆਪਾਂ ਤਾਂ ਜਿਹੜੀ ਜ਼ਿੰਦਗੀ ਜੀਂਦੇ ਫਿਰਦੇ ਆ, ਐਸ਼ੋ ਆਰਾਮ ਵਾਸਤੇ ਜੀਂਦੇ ਫਿਰਦੇ ਆ। ਆਪਾਂ ਜਿਹੜੀ ਜ਼ਿੰਦਗੀ ਜੀਂਦੇ ਫਿਰਦੇ ਆ, ਉਹ ਇਸ ਵਾਸਤੇ ਜੀਂਦੇ ਫਿਰਦੇ ਆ, ਸਾਡੇ ਕੋਈ ਸੱਟ ਵੀ ਵੱਜਦੀ ਹੋਵੇ, ਮਾੜੀ ਜਿਹੀ ਫਿੰਸੀ ਨਿਕਲ ਆਵੇ, ਆਪਾਂ ਨਾਲ ਦੀ ਨਾਲ ਡਾਕਟਰ ਕੋਲ ਭੱਜ ਜਾਂਦੇ ਆ। ਸਾਨੂੰ ਇਹ ਹੁੰਦਾ ਕਿਤੇ ਉਹ ਜਾ ਕੇ ਜਿਹੜਾ ਫੋੜਾ ਫਿੰਸੀ ਜਾ ਕੇ ਕੋਈ ਭੈੜੀ ਬਿਮਾਰੀ ਨਾ ਬਣ ਜੇ। ਪਰ ਸਾਡੇ ਇਹੋ ਜਿਹੇ ਨੌਜਵਾਨ ਆ ਜਿਨ੍ਹਾਂ ਨੂੰ ਪਤਾ ਕਿ ਗਾਂਹ ਜਾ ਕੇ ਮੌਤ ਵੀ ਮਿਲ ਸਕਦੀ ਆ, ਦੇਸ਼ ਵਾਸਤੇ ਸ਼ਹੀਦ ਵੀ ਹੋਣਾ ਪੈ ਸਕਦਾ, ਉਹ ਚਾਹੇ ਜ਼ਰੂਰਤ ਵਾਸਤੇ ਕਹਿ ਲਓ, ਪਰ ਇਹ ਜਨੂੰਨ ਵੀ ਹੁੰਦਾ। ਜਿਹੜੇ ਕਹਿ ਲਓ ਪੈਸਾ ਤਾਂ ਸਭ ਨੂੰ ਲੋੜੀਦਾ, ਪਰ ਜਿਨ੍ਹਾਂ ਨੂੰ ਜਨੂੰਨ ਹੁੰਦਾ ਉਹ ਗੱਲ ਵੱਖਰੀ ਹੁੰਦੀ ਆ। ਸਾਡੇ ਪੰਜਾਬ, ਸਾਡੇ ਦੇਸ਼ ਦੇ ਨੌਜਵਾਨ ਜਿਹੜੇ ਕਹਿ ਲਓ ਆਰਮੀ ਦੇ ਵਿੱਚ ਭਰਤੀ ਹੁੰਦੇ ਆ, ਉਹਦੇ ਵਿੱਚ ਤਰੱਕੀਆਂ ਵੀ ਕਰਦੇ ਆ, ਦੇਸ਼ ਵਾਸਤੇ ਵੀ ਗੱਲ ਕਰਦੇ ਆ, ਔਰ ਜਿਹੜਾ ਕਹਿ ਲਓ ਦੇਸ਼ ਵਾਸਤੇ ਸ਼ਹੀਦ ਤੱਕ ਹੋ ਜਾਂਦੇ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਇੱਕ ਆਰਮੀ ਕਰਨਲ ਦੇ ਨਾਲ ਪੁਲਿਸ ਵੱਲੋਂ ਕੁੱਟਮਾਰ ਹੋਈ ਆ। ਜਿਹੜੀ ਕੁੱਟਮਾਰ ਵੀ ਹੋਈ ਆ, ਇੱਕ ਹੁੰਦੀ ਆ ਵੈਸੇ ਕੋਈ ਮਾੜੀ ਮੋਟੀ ਬੋਲਬਾਣੀ ਹੋ ਗਈ। ਤੁਹਾਡੇ ਜਿਹੜੇ ਕਹਿ ਲਓ ਤੁਹਾਡੇ ਜਿਹੜੇ ਕਹਿ ਲਓ ਨਾ ਤੁਹਾਡੇ ਸਟਾਰਾਂ ਵਾਲਾ ਅਫਸਰ ਹੋਵੇ ਤਾਂ ਉਹਦੇ ਨਾਲ ਪੁਲਿਸ ਅਧਿਕਾਰੀਆਂ ਨੇ ਜਿਹੜੀ ਕੁੱਟਮਾਰ ਕੀਤੀ ਆ, ਉਹਨਾਂ ਦੀ ਵਾਈਫ ਦੱਸ ਰਹੇ ਆ ਕਿ ਜੁੰਡਿਆਂ ਤੋਂ ਫੜ ਕੇ ਉਹਨੂੰ ਘੜੀਸਿਆ ਗਿਆ, ਬਹੁਤ ਜ਼ਿਆਦਾ ਕੁੱਟਿਆ ਗਿਆ, ਪਿਓ ਪੁੱਤਾਂ ਨੂੰ ਕੁੱਟਿਆ ਗਿਆ। ਪਰ ਜਿਹੜੇ ਮੈਂ ਇੱਥੋਂ ਮੈਂ ਤਾਂ ਵੇਖੋ ਨਾਮ ਲੈਣ ਦੇ ਵਿੱਚ ਬਹੁਤ, ਮੈਂ ਹੁਣ ਸਿੱਧਾ ਨਾਂ ਨਹੀਂ ਲੈ ਸਕਦਾ, ਕਿਉਂਕਿ ਮਾਂ-ਬਾਪ ਨੇ ਨਾਮ ਹੀ ਇਹੋ ਜਿਹਾ ਰੱਖ ਦਿੱਤਾ, ਗੁਰੂ ਨਾਨਕ ਦੇਵ ਜੀ ਤੇ ਨਾਮ ਤੇ ਨਾਮ ਰੱਖਿਆ ਐਸਐਸਪੀ ਨਾਨਕ ਸਿੰਘ ਜੀ। ਤਾਂ ਜਿਹੜੇ ਐਸਐਸਪੀ ਨਾਨਕ ਸਿੰਘ ਜੀ, ਉਹਨਾਂ ਦੀ ਵਾਈਫ ਦੱਸ ਰਹੀ ਆ ਕਰਨਲ ਦੀ ਕਿ ਉਹ ਸਾਨੂੰ ਇਹ ਕਹਿ ਰਹੇ ਆ ਕਿ ਤੁਸੀਂ ਰਾਜੀਨਾਮਾ ਕਰੋ, ਰਾਜੀਨਾਮਾ ਕਰੋ। ਅਕਸਰ ਜਿੰਨੇ ਵੀ ਕੇਸ ਹੁੰਦੇ ਆ, ਚਾਹੇ ਉਹ ਪੁਲਿਸ ਨੇ ਕਿਸੇ ਵੀ ਮਾਮਲੇ ਦੇ ਵਿੱਚ ਕੁੱਟ ਕੁੱਟਿਆ ਹੋਵੇ, ਮੈਂ ਸਾਰੀ ਪੁਲਿਸ ਨੂੰ ਨਹੀਂ ਆਂਹਦਾ, ਕਿਉਂਕਿ ਇਹਦੇ ਨਾਲ ਬਈ ਸਾਰੀ ਪੁਲਿਸ ਬਦਨਾਮ ਹੁੰਦੀ ਆ। ਪੁਲਿਸ ਦੇ ਵਿੱਚ ਵੀ ਬੜੇ ਚੰਗੇ ਅਫਸਰ ਬੈਠੇ, ਐਸਪੀ ਚੰਗੇ ਬੈਠੇ, ਐਸਐਸਪੀ ਚੰਗੇ ਬੈਠੇ ਆ, ਚੰਗੇ ਮੁਲਾਜ਼ਮ ਬੈਠੇ ਆ, ਮੈਂ ਸਾਰਿਆਂ ਨੂੰ ਨਹੀਂ ਆਂਹਦਾ। ਪਰ ਇੱਕ ਤਾਂ ਆਰਮੀ ਅਫਸਰ ਨੂੰ ਕੁੱਟਿਆ ਜਾਵੇ, ਉਹਨੂੰ ਘੜੀਸਿਆ ਜਾਵੇ, ਉਹਦੇ ਮੁੰਡੇ ਨੂੰ ਕੁੱਟਿਆ ਜਾਵੇ, ਪਿਓ ਪੁੱਤਾਂ ਨੂੰ ਸਾਹਮਣੇ ਕੁੱਟਿਆ ਜਾਵੇ, ਉਦੋਂ ਪਿਓ ਦਾ ਮਰਨ ਹੋ ਜਾਂਦਾ ਜਦੋਂ ਪੁੱਤ ਨੂੰ ਕੋਈ ਕੁੱਟਦਾ ਹੋਵੇ, ਤੇ ਪੁੱਤ ਦਾ ਮਰਨ ਉਦੋਂ ਹੋ ਜਾਂਦਾ ਜਦੋਂ ਕੋਈ ਉਹਦੇ ਸਾਹਮਣੇ ਉਹਦੇ ਪਿਓ ਨੂੰ ਕੁੱਟ ਜਾਵੇ। ਉਹਨਾਂ ਨੂੰ ਅੰਦਰੋਂ ਅੰਦਰੀ ਤੁਸੀਂ ਦੋਨੇ ਪਿਓ ਪੁੱਤਾਂ ਨੂੰ ਮਾਰ ਦਿੱਤਾ। ਇੱਕ ਉਹ ਆਰਮੀ ਅਫਸਰ ਆ, ਆਰਮੀ ਅਫਸਰ ਦੇ ਨਾਲ ਤੁਹਾਡੇ ਰੈਂਕ ਦਾ ਬੰਦਾ ਜਿਹਦੇ ਨਾਲ ਇੰਨੀ ਕੁੱਟਮਾਰ ਹੋਈ ਆ, ਜਿਹੜਾ ਕੋਈ ਆਮ ਬੰਦਾ ਹੋਊਗਾ ਉਹਦੇ ਨਾਲ ਇਹ ਕੀ ਕਰਦੇ ਹੋਣਗੇ? ਸਵਾਲ ਇੱਥੇ ਇਹ ਪੈਦਾ ਹੁੰਦਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਿਹੜੀ ਆਰਮੀ ਦੀ ਡਿਊਟੀ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਅੱਗੇ ਅਸੀਂ ਸ਼ਹੀਦ ਹੋ ਸਕਦੇ ਹਾਂ, ਦੁਨੀਆ ਛੱਡ ਸਕਦੇ ਹਾਂ। ਉਹ ਬਾਈ ਜੀ, ਜਿਹੜੇ ਇੰਨੇ ਲੋਕਾਂ ਪਿੱਛੇ ਦੇਸ਼ ਛੱਡ ਜਾਵੇ, ਉਹਨਾਂ ਨੂੰ ਪਤਾ, ਤੁਹਾਨੂੰ ਵੀ ਪਤਾ ਕਿ ਜਿਹੜਾ ਜੀ, ਜਿਹੜਾ ਵਿਅਕਤੀ ਇੱਕ ਵਾਰ ਇਸ ਦੇਸ਼ ਤੋਂ ਜਾਂਦਾ ਰਵੇ, ਉਹ ਭਲਿਓ ਮਾਨਸਿਓ ਤੋੜਿਆ ਤੇ ਇੱਕ ਦਰਖਤ ਦਾ ਪੱਤਾ ਨਹੀਂ ਮਾਨ ਹੁੰਦਾ, ਇਹ ਕਦੇ ਨਹੀਂ ਲੱਗ ਸਕਦਾ। ਇਹ ਹੁਣ ਖਤਮ ਆ, ਸੁੱਕ ਜੂਗਾ, ਸੜ ਜੂਗਾ, ਮਿੱਟੀ 'ਚ ਮਿਲ ਜੂਗਾ। ਉਹ ਦਰਖਤ ਦਾ ਪੱਤਾ ਜਿਹੜਾ ਕਹਿ ਲਓ, ਇਹ ਨਹੀਂ ਨਾਲ ਮਿਲਦਾ, ਤਾਂ ਜੀ ਕਿਸੇ ਦਾ ਨਾਲ ਕੀ ਮਿਲ ਜੂਗਾ? ਹੁਣ ਜਿਹੜੇ ਕਹਿ ਲਓ ਸਾਡੇ ਕਈ ਅਫਸਰ ਆ, ਕਈ ਅਫਸਰ ਸਾਹਿਬਾਨ ਆ, ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ, ਧੱਕਾ ਨਾ ਕਰੋ, ਐ ਨਾ ਕਰੋ, ਆਹ ਨਾ ਕਰੋ। ਉਹ ਇੰਨਾ ਤਾਂ ਭਰਾਵੋ ਕੋਈ ਗੁੰਡੇ ਧੱਕਾ ਨਹੀਂ ਕਰਦੇ ਜਿੰਨੇ ਧੱਕੇ ਤੁਸੀਂ ਕਰਤੇ ਆ। ਫਿਰ ਤੁਹਾਨੂੰ ਤਾਂ ਜਿਹੜਾ ਕਹਿ ਲਓ ਸਹੀ ਮਾਇਨੇ ਤਾਂ ਅਸਲ ਗੱਲ ਤਾਂ ਇਹ ਵੀ ਤੁਸੀਂ ਲੋਕਾਂ ਵਾਸਤੇ ਨਹੀਂ ਹੁੰਦੇ, ਹੁੰਦੇ ਤਾਂ ਤੁਸੀਂ ਖੈਰ ਰਹਾ ਮਹਾਰਾਜਿਆਂ ਦੇ ਜਿਵੇਂ ਚੱਲਦੇ ਆ ਰਹੇ ਆ। ਫੋਰਸ ਰਾਜੇ ਦੀ ਹੁੰਦੀ ਸੀ, ਰਾਜੇ ਦਾ ਕਹਿਣਾ ਮੰਨਦੀ ਸੀ ਕਿਉਂਕਿ ਸੈਨਾਪਤੀ ਉਹਦਾ ਹੁੰਦਾ ਸੀ। ਅੱਜ ਮੰਤਰੀ ਆ, ਮੰਤਰੀ ਦੇ ਕੋਲ ਡੀਜੀਪੀ ਸਾਹਿਬ ਬੈਠੇ ਹੁੰਦੇ ਆ, ਤਾਂ ਵੇਖੋ ਪੁਲਿਸ ਬਾਹਰ ਨਹੀਂ ਜਾ ਸਕਦੀ। ਇਹਦੇ ਸਬੂਤ ਵੱਡੇ ਵੱਡੇ ਵੱਖਰੇ ਵੀ ਧਰਨਿਆਂ 'ਚ ਕੀ ਕੁਝ ਹੋ ਜਾਂਦਾ ਆਮ ਲੋਕਾਂ ਦੇ ਨਾਲ। ਪਰ ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਤੁਹਾਨੂੰ ਰੱਖਿਆ ਕਾਹਦੇ ਵਾਸਤੇ ਆ? ਕਿ ਲੋਕਾਂ ਦੀ ਹਿਫਾਜ਼ਤ ਕਰਨੀ। ਕਿੱਥੇ ਉਹ ਕਰਨਲ ਆਇਆ, ਤੁਸੀਂ ਉਹਨੂੰ ਇੱਜ਼ਤ ਮਾਨ ਦਿਓ ਕਿ ਜੀ ਕੋਈ ਗੱਲ ਨਹੀਂ, ਕਿ ਤੁਹਾਨੂੰ ਉੱਚਾ ਵੀ ਬੋਲਦਾ ਦੁਨੀਆ ਸਾਹਮਣੇ, ਦੁਨੀਆ ਦੇਖਦੀ ਸੀ, ਉਹਨਾਂ ਨੇ ਉਹਨੂੰ ਗਲਤ ਕਹਿਣਾ ਸੀ। ਪਰ ਇਸ ਟਾਈਮ ਸਾਰਾ ਪੰਜਾਬ ਤੁਹਾਨੂੰ ਗਲਤ ਕਹਿ ਰਿਹਾ। ਉਹ ਜਿਹੜਾ ਬੰਦਾ ਉਹਨਾਂ ਨੂੰ ਪਤਾ ਕਿ ਅਸੀਂ ਦੇਸ਼ ਤੋਂ ਜਾਂਦੇ ਰਹੇ, ਉਹਨਾਂ ਦੇ ਬੱਚੇ ਰੁਲਦੇ ਰਹਿ ਜਾਂਦੇ ਆ। ਪੁੱਛੋ ਜਾ ਕੇ ਉਹਨਾਂ ਫੌਜੀਆਂ ਦੇ ਘਰਾਂ ਨੂੰ ਜਿਹੜੇ ਫੌਜ ਦੇ ਵਿੱਚ ਇੱਕ ਦੁਨੀਆ ਪਿੱਛੇ, ਇਹਨਾਂ ਲੋਕਾਂ ਪਿੱਛੇ ਦੇਸ਼ ਜਿਹੜਾ ਕਹਿ ਲਓ ਦੁਨੀਆ ਛੱਡ ਜਾਂਦੇ ਆ, ਸ਼ਹੀਦ ਹੋ ਜਾਂਦੇ ਆ ਦੇਸ਼ ਪਿੱਛੇ, ਉਹਨਾਂ ਦੇ ਹਾਲ ਜਾ ਕੇ ਪੁੱਛੋ ਘਰਾਂ ਦੇ ਵਿੱਚ। ਇੱਥੇ ਭਗਵੰਤ ਮਾਨ ਦਾ ਮੈਂ ਧੰਨਵਾਦ ਕਰੂੰਗਾ ਕਿ ਜਿਹੜਾ ਸ਼ਹੀਦ ਹੋ ਜਾਂਦਾ ਫੌਜੀ, ਉਹਦੇ ਘਰੇ ਇੱਕ ਕਰੋੜ ਦੀ ਰਾਸ਼ੀ ਤਾਂ ਪਹੁੰਚਾ ਦਿੰਦਾ। ਬਾਕੀ ਹਲੇ ਤੱਕ ਸੁਣਿਆ ਹੀ ਆ, ਮੈਂ ਵੇਖਿਆ ਤਾਂ ਹੈ ਨਹੀਂਗਾ। ਜਿਸ ਦਿਨ ਪ੍ਰਮਾਤਮਾ ਉਹ ਵੀ ਪਤਾ ਲੱਗ ਜੂਗਾ। ਪਰ ਜਦੋਂ ਕੋਈ ਸ਼ਹੀਦ ਹੋ ਜੇ, ਭਗਵੰਤ ਮਾਨ ਜੀ ਦਾ ਟਵੀਟ ਵੀ ਕੰਮ ਕਰਦਾ, ਫੇਸਬੁੱਕ ਵੀ ਕੰਮ ਕਰਦੀ ਆ, ਰੀਲਾਂ ਤੇ ਕੰਮ ਪੂਰਾ ਚੱਲਦਾ, ਮੀਡੀਆ ਤੇ ਪੂਰੀ ਗੱਲ ਕਰਦੇ ਆ। ਪਰ ਹੁਣ ਤਾਂ ਦੋਨੇ ਰਲੇ ਫਿਰਦੇ ਆ, ਕੇਜਰੀਵਾਲ, ਭਗਵੰਤ ਮਾਨ। ਯਾਰ ਤੁਹਾਡੇ ਤੋਂ ਕੋਈ ਗੱਲ ਨਹੀਂ ਹੋਈ। ਹੁਣ ਤੁਸੀਂ ਦੱਸੋ ਵੀ ਜਦੋਂ ਤਾਂ ਉਹ ਆਰਮੀ ਅਫਸਰ ਦੇਸ਼ ਹੀ ਕੋਈ ਛੱਡ ਜੇ, ਉਦੋਂ ਆਪਾਂ ਕਹਿ ਦਿੰਦੇ ਆਪਾਂ ਸਲੂਟ ਮਾਰਦੇ ਉਹਨੂੰ। ਓਏ ਉਹ ਅੱਜ ਵੀ ਤੁਹਾਡੇ ਪਿੱਛੇ ਉਹ ਤਾਂ ਖੱਫਣੀ ਪਾਈ ਫਿਰਦੇ ਹੁੰਦੇ ਆ, ਤੇ ਤੁਸੀਂ ਉਹਨਾਂ ਦੀ ਤੁਸੀਂ ਕਿਉਂ ਉਹ ਕਰਦੇ ਆ? ਕਿੱਡਾ ਤੁਸੀਂ ਆ ਪੰਜਾਬ ਦੇ ਵਿੱਚ ਉਹ ਕਰਤਾ। ਜੇ ਇਹ ਵੇਖੋ ਰੌਲਾ ਤੇ ਇਸ ਗੱਲ ਦਾ ਐਵੇਂ ਕਰਨਲ ਜਰਨਲ ਭਲਾ ਕੋਈ ਹੋਵੇ, ਬੋਲਣ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ। ਲੋਕ ਭੱਟਦੇ ਨੇ, ਰਾਜੀਨਾਮਾ ਕਰ ਲੈਂਦੇ ਆ, ਜਾਂ ਤਾਂ ਫਿਰ ਸਿਸਟਮ ਚੱਲੀ ਜਾਵੇ। ਕਿੰਨੇ ਸਿਸਟਮ ਦੇ ਵਿੱਚ, ਕਿੰਨੇ ਕੇਸਾਂ ਦੇ ਵਿੱਚ ਹੋਇਆ ਕਿ ਰਾਜੀਨਾਮਾ ਹੋ ਜਾਂਦਾ। ਪਰ ਇਸ ਟਾਈਮ ਮੈਂ ਐਸਐਸਪੀ ਸਾਹਿਬ ਨਾਨਕ ਸਿੰਘ ਜੀ ਨੂੰ ਬੇਨਤੀ ਕਰਦਾ, ਮੈਂ ਤਾਂ ਨਾਮ ਲੈਣ ਲੱਗਿਆ ਯਾਰ ਮੈਨੂੰ ਉਹ ਆਉਂਦੀ ਆ, ਪਰ ਐਸਐਸਪੀ ਸਾਹਿਬ ਜੀ ਬੇਨਤੀ ਇਹ ਆ ਕਿ ਤੁਸੀਂ ਇਨਸਾਫ ਕਰੋ। ਹੁਣ ਇਨਸਾਫ ਇਹ ਨਹੀਂ ਵੀ ਰਾਜੀਨਾਮਾ ਹੀ ਆ। ਜੇ ਤੁਸੀਂ ਐਕਟੀ ਕੰਮ ਕਰੋ ਵਾਕਈ ਇਨਸਾਫ ਵਾਲਾ, ਫਿਰ ਫਾਇਦਾ ਨਹੀਂ। ਰਾਜੀਨਾਮੇ ਦਾ ਕੀ ਆ, ਰਾਜੀਨਾਮੇ ਤਾਂ ਬਹੁਤ ਹੋ ਜਾਂਦੇ ਆ। ਤੇ ਹੁਣ ਇੱਕ ਪਾਸੇ ਆਪਾਂ ਤੁਹਾਡਾ ਤਾਂ ਚਰਚਾ ਸੁਣਦੇ ਵੀ ਕਹਿੰਦੇ ਬੰਦੇ ਬੜੇ ਚੰਗੇ ਆ, ਕਈ ਇਹੋ ਜਿਹੇ ਐਸਐਸਪੀ ਸਾਹਿਬ ਬੈਠੇ ਜਿਹੜੇ ਅਕਸਰ ਰੀਲਾਂ ਤੇ ਕੰਮ ਕਰਦੇ ਆ, ਤੇ ਅੱਜ ਤੁਸੀਂ ਦੱਸੋ ਕੀ ਕਾਰਵਾਈ ਹੋਊਗੀ ਉਹਨਾਂ ਤੇ? ਇੱਕ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ, ਦਿੱਲੀ ਦੇ ਮੁੱਖ ਮੰਤਰੀ, ਦਿੱਲੀ ਦੇ ਸਾਬਕਾ ਤੇ ਪੰਜਾਬ ਦੇ ਅੱਧੇ ਨਾਲੋਂ ਜ਼ਿਆਦਾ ਮੁੱਖ ਮੰਤਰੀ ਨੂੰ ਕਹਿਣਾ ਚਾਹੂੰਗਾ, ਭਗਵੰਤ ਆਪਣੇ ਕੇਜਰੀਵਾਲ ਸਾਹਿਬ, ਤੁਸੀਂ ਦੱਸੋ ਇਹ ਤੇ ਕੀ ਕਰੋਗੇ? ਤੁਸੀਂ ਕੀ ਇਸ ਮਸਲੇ ਤੇ ਕਰੋਗੇ? ਦੱਸੋ ਇਹ ਕਿਉਂ ਤੁਸੀਂ ਚੁੱਪ ਬੈਠੇ ਆ, ਕਿਹੜੀ ਗੱਲੋਂ? ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਉਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇੰਨੀ ਗੁੰਡਾਗਰਦੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਇਹ ਗਲਤ ਗੱਲ ਆ। ਤੇ ਜੇ ਉਹ ਕਹਿ ਲਓ ਸਸਪੈਂਡ ਹੋ ਗਏ ਤਾਂ ਯਾਰ ਵੇਖਿਆ ਵੀ ਜਾਂਦਾ ਕਿਸੇ ਦੇ, ਆਪਾਂ ਤਾਂ ਤੂਤੀਆਂ ਬੁਲਾ ਦਿੰਨੇ ਆ ਹਰ ਇੱਕ ਦੇ ਰੌਲੇ ਵੇਲੇ। ਕੀ ਹੁੰਦਾ ਮਾੜਾ ਮੋਟਾ ਯਾਰ ਇਨਸਾਨੀਅਤ ਰੱਖੋ। ਠੀਕ ਆ, ਜਿਹੜੀ ਤੁਹਾਨੂੰ ਵਰਦੀ ਮਿਲੀ ਆ, ਤੁਹਾਡੇ ਸਟਾਰ ਲੱਗੇ ਆ, ਪਰਮਾਤਮਾ ਨੇ ਤੁਹਾਡੀ ਡਿਊਟੀ ਲਾਈ ਆ, ਪਰ ਡਿਊਟੀ ਕਮ ਸੇ ਕਮ ਨਿਭਾ ਤਾਂ ਲਓ ਯਾਰ। ਫਿਰ ਤੋਂ ਉਹੀ ਕੰਮ ਹੋ ਗਿਆ ਜਿਵੇਂ ਰਾਜੇ ਮਹਾਰਾਜਿਆਂ ਵੇਲੇ ਰਾਜੇ ਦੇ ਸੈਨਾਪਤੀ ਕੋਲੇ ਪਾਵਰ ਹੁੰਦੀ ਸੀ ਤੇ ਸੈਨਾਪਤੀ ਰਾਜੇ ਦਾ ਹੁੰਦਾ ਸੀ, ਸੈਨਾਪਤੀ ਸੈਨਾ ਨੂੰ ਰੱਖਦਾ ਸੀ। ਤਾਂ ਜਿਹੜੇ ਸਿਪਾਹੀ ਹੁੰਦੇ ਸੀ ਜਾਂ ਸੈਨਾ ਹੁੰਦੀ ਸੀ ਰਾਜੇ ਦੀ, ਉਹ ਆਮ ਲੋਕਾਂ ਤੇ ਧੱਕੇਸ਼ਾਹੀਆਂ ਕਰਦੀ ਸੀ, ਕੁੱਟਮਾਰ ਵੀ ਜਾਂਦੀ ਸੀ। ਤਾਂ ਜਿਹੜੀ ਆਮ ਲੋਕ ਸੀ, ਪਰਜਾ ਸੀ ਰਾਜੇ ਦੀ, ਉਹ ਜਾਂਦੇ ਕਿਹਦੇ ਕੋਲ? ਕਿਉਂਕਿ ਜਿਹੜੀ ਪਰਜਾ ਉਹ ਉਹ ਰਾਜੇ ਦੀ ਨਹੀਂ ਗੀ, ਸੈਨਾ ਰਾਜੇ ਦੀ ਆ। ਉਸੇ ਤਰ੍ਹਾਂ ਅੰਗਰੇਜ਼, ਅੰਗਰੇਜ਼ਾਂ ਦੇ ਨਾਲ ਜਿਹੜੇ ਸੀ ਸਿਪਾਹੀ ਲੱਗੇ, ਚਾਹੇ ਉਹ ਸਟਾਰਾਂ ਵਾਲੇ ਸੀ, ਉਹ ਵੀ ਆਮ ਲੋਕਾਂ ਦੇ ਨਾਲ ਇੰਝ ਹੀ ਕਰਦੇ ਰਹੇ ਆ। ਤੇ ਉਹ ਅੰਗਰੇਜ਼ਾਂ ਕੋਲ ਕੀ ਕੀ ਲੈ ਕੇ ਜਾਂਦੇ ਵੀ ਤੁਹਾਡੇ ਸਿਪਾਹੀ ਸਾਨੂੰ ਤੰਗ ਕਰਦੇ ਆ, ਤੁਹਾਡੇ ਮੁਲਾਜ਼ਮ ਸਾਨੂੰ ਤੰਗ ਕਰਦੇ ਆ। ਅੱਜ ਮੰਤਰੀ, ਮੰਤਰੀਆਂ ਦੇ ਸਾਹਮਣੇ ਇਹ ਕੁਝ ਹੁੰਦਾ, ਪਰ ਮੰਤਰੀ ਕਿਵੇਂ ਰੋਕ ਲੈਣਗੇ? ਮੰਤਰੀ ਕਾਣੇ ਹੋ ਚੁੱਕੇ ਇਹਨਾਂ ਦੇ। ਕਾਣੇ ਕਿਵੇਂ ਆ? ਤਾਂ ਕਾਣੇ ਆ ਜਦੋਂ ਇਹਨਾਂ ਨੂੰ ਕਹਿ ਕੇ ਕੁਝ ਇਹੋ ਜਿਹੇ ਗਲਤ ਕੰਮ ਕਰਾਉਂਦੇ ਆ, ਪਰਚਾ ਕੱਟ ਦੋ ਇਹਦੇ ਤੇ, ਚੱਕ ਲੋ, ਸਾਡੇ ਖਿਲਾਫ ਬੋਲਦਾ, ਉਦੋਂ ਅਗਲੇ ਵੀ ਆਪਦੀ ਬਈ ਚੰਮਦੀਆਂ ਕਰਨਗੇ, ਉਦੋਂ ਆਪਦੀਆਂ ਮਨ ਮਰਜ਼ੀਆਂ ਦੀਆਂ ਕਰਨਗੇ। ਕੀ ਅੱਜ ਅੱਜ ਹੁਣ ਕਿਹੜੇ ਰਾਜੇ ਕੋਲ ਜਾਈਏ, ਕਿਹੜੇ ਮੁੱਖ ਮੰਤਰੀ ਕੋਲ ਜਾਈਏ, ਕੌਣ ਸਾਡੀ ਸੁਣੂਗਾ? ਕਹਿਣ ਨੂੰ ਸਾਡੇ ਜਵਾਨ ਦੀ ਗੱਲ ਕਰਦੇ ਆ, ਕਿਸਾਨ ਦੀ ਕਰਦੇ ਆ, ਮਜ਼ਦੂਰ ਦੀ ਗੱਲ ਕਰਦੇ ਆ, ਆ ਤੁਹਾਡੇ ਬਾਨਵੇਂ ਛਿਆਨਵੇਂ ਐਮਐਲਏ, ਪਰ ਉਹਨਾਂ 'ਚ ਕੋਈ ਇੱਕ ਨਹੀਂ ਬੋਲਿਆ ਵੀ ਗਲਤ ਹੋ ਗਿਆ। ਕਹਿ ਕਿਵੇਂ ਸਕਣਗੇ? ਖੁਦ ਕੋਠੀਆਂ ਦੱਬਦੇ ਆ। ਕਹਿ ਕਿਵੇਂ ਸਕਣਗੇ? ਖੁਦ ਪ੍ਰਧਾਨਗੀਆਂ ਵਾਸਤੇ ਲੱਖਾਂ ਰੁਪਈਆ ਮੰਗਦੇ ਆ। ਕਿਹੜੇ ਮੂੰਹ ਨਾਲ ਕਹਿਣਗੇ ਗਲਤ ਹੋ ਗਿਆ? ਅਗਲਾ ਅੱਖਾਂ 'ਚ ਅੱਖਾਂ ਪਾ ਕੇ ਕਹੂਗਾ ਤੂੰ ਕਿੱਡਾ ਸਹੀ ਫਿਰਦਾ ਹੈ, ਐਕਟੀਵਾ ਤੋਂ ਅੱਜ ਕੱਲ੍ਹ ਫੋਰਚੂਨਰਾਂ ਤੇ ਆ ਤੂੰ, ਤੂੰ ਦੱਸ ਕਿੱਡਾ ਸਹੀ ਫਿਰਦਾ। ਇਹ ਗੱਲਾਂ ਗਲਤ ਆ ਯਾਰ। ਤੁਹਾਡੇ ਵਾਸਤੇ ਜਿਹੜੇ ਲੋਕ ਆਪਦੇ ਮੱਥੇ ਤੇ ਕਫਨ ਬੰਨੀ ਫਿਰਦੇ ਆ, ਤੁਸੀਂ ਉਹਨਾਂ ਨਾਲ ਕੁੱਟ ਮਾਰਾ ਕਰ ਰਹੇ ਆ। ਤੇ ਜਿਹੜੇ ਆਮ ਲੋਕ ਐਂ ਹੋਈ ਜਾਂਦਾ, ਉਹਦਾ ਕਫਨ ਹੀ ਬੰਨੀ ਫਿਰਦੇ ਆ। ਤੇ ਜਿਹੜੇ ਆਮ ਲੋਕ ਆਪਦੇ ਖੂਨ ਪਸੀਨੇ ਦੀ ਕਮਾਈ ਚੋਂ ਤੁਹਾਨੂੰ ਟੈਕਸ ਕੱਢ ਕੇ ਤੁਹਾਡੀਆਂ ਨੌਕਰੀਆਂ ਤਨਖਾਹਾਂ ਕੱਢਦੇ ਆ, ਤੁਸੀਂ ਉਹਨਾਂ ਦੀ ਇੱਜ਼ਤ ਨਹੀਂ ਕਰਦੇ, ਦੂਜਿਆਂ ਦੀ ਇੱਜ਼ਤ ਕਰੋਗੇ ਕਿੱਥੋਂ? ਮੈਂ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਕਰਦਾ, ਗ੍ਰਹਿ ਮੰਤਰੀ, ਮੁੱਖ ਮੰਤਰੀ ਤੁਸੀਂ ਹੋ ਇਸ ਟਾਈਮ ਪੰਜਾਬ ਦੇ। ਅਸੀਂ ਐਸਐਸਪੀ ਸਾਹਿਬ ਤੇ ਨਹੀਂ ਛੱਡਦੇ, ਉਹ ਤਾਂ ਉਹਨਾਂ ਦਾ ਵੇਖੋ ਕਦੇ ਵੀ ਜਿਹੜਾ ਮੁਲਾਜ਼ਮ ਆ, ਮੁਲਾਜ਼ਮ ਤੇ ਮੁਲਾਜ਼ਮ ਵਾਧਾ ਨਹੀਂ ਕਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਹੁਣ ਤੁਸੀਂ ਦੱਸੋ, ਤੁਸੀਂ ਇਸ ਮਸਲੇ ਦੇ ਵਿੱਚ ਕੀ ਕਾਰਵਾਈ ਕਰੋਗੇ? ਦੱਸੋ। ਆਮ ਲੋਕਾਂ ਤੇ, ਧਰਨਾ ਅਧਿਕਾਰੀਆਂ ਤੇ ਕਾਰਵਾਈ ਜਿਵੇਂ ਮਿੰਟ 'ਚ ਕਰਾ ਦਿੰਦੇ ਆ, ਚੰਦ ਮਿੰਟਾਂ 'ਚ ਪਰਚੇ ਪਵਾ ਦਿੰਦੇ ਆ, ਚੰਦ ਮਿੰਟਾਂ ਦੇ ਵਿੱਚ ਉਹਨਾਂ ਦਾ ਬਹੁਤ ਕੁਝ ਕਰ ਦਿੰਦੇ ਆ ਤੁਸੀਂ। ਤੁਸੀਂ ਹੁਣ ਦੱਸੋ, ਤੁਸੀਂ ਉਹਨਾਂ ਦਾ ਕੀ ਕਰੋਗੇ? ਦੱਸੋ, ਜਵਾਬ ਹੈ ਕੋਈ? ਉਹ ਭਰਾਵੋ, ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਜਿਸ ਬੰਦੇ ਨੂੰ ਪਤਾ ਲੱਗ ਜੇ ਕਿ ਸਾਹਮਣੇ ਖੂਹ ਆ, ਅੱਗੇ ਚਿੱਕੜ ਆ, ਅੱਗੇ ਰਸਤਾ ਹੈ ਨਹੀਂ, ਉਧਰ ਨੂੰ ਅਗਲਾ ਜਾਂਦਾ ਨਹੀਂਗਾ। ਛੋਟਾ ਬੱਚਾ ਤੱਕ ਨਹੀਂ ਜਾਂਦਾ। ਅੰਨਾ ਜਿਹੜਾ ਵੇਖ ਨਹੀਂ ਸਕਦਾ ਦੁਨੀਆ ਤੇ ਕੁਝ ਵੀ, ਉਹਨੂੰ ਕੋਈ ਦੱਸ ਦੇਣਾ ਵੀ ਗੱਲ ਸੁਣ ਬਾਈ, ਉਧਰ ਆ ਕੰਮ ਨਾ ਜਾ, ਉਹ ਅਗਲਾ ਪਾਸਾ ਮੋੜ ਲੈਂਦਾ। ਤੇ ਤੁਹਾਡੇ ਵਾਸਤੇ ਉਹ ਬਾਰਡਰ ਤੇ ਖੜ ਜਾਂਦੇ ਆ, ਹਾਲਾਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅੱਗੇ ਮੌਤ ਆ, ਉਹ ਅੱਗੋਂ ਉਹਨਾਂ ਦੀ ਕਿਸਮਤ ਆ। ਤੇ ਤੁਸੀਂ ਉਹਨਾਂ ਬਾਰਡਰ ਵਾਲਿਆਂ ਤੇ ਅਤਿਆਚਾਰ ਨਾ ਕਰੋ, ਰੱਬ ਦਾ ਘਰੇ ਨਿਆਂ ਨਹੀਂ ਹੋਣਾ। ਲੋਕਾਂ ਦੇ ਨਾਲ ਇਨਸਾਫ ਕਰੋ। ਤੁਹਾਡਾ ਹੱਕ ਆ ਜਿਹੜਾ, ਤੁਹਾਡੀ ਡਿਊਟੀ ਆ ਲੋਕਾਂ ਨੂੰ ਕੁੱਟ ਮਾਰ ਤੋਂ ਬਚਾਉਣਾ, ਨਾ ਕਿ ਖੁਦ ਕੁੱਟਣਾ। ਇਹ ਬੇਨਤੀ ਆ ਭਰਾਵੋ। ਔਰ ਜਿਹੜੀ ਇਹ ਮੈਂ ਗੱਲ ਆ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਕਹਿ ਰਿਹਾ ਵੀਰੋ, ਮੈਂ ਨਹੀਂ ਕਹਿ ਰਿਹਾ, ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਦਾ ਇਹ ਮਸਲਾ ਗਲਤ ਗੱਲ ਆ। ਇਹਦੇ ਨਾਲ ਕਿੱਡੀ ਤੁਸੀਂ ਯਾਰ ਸਾਰੇ ਪੁਲਿਸ ਵਾਲਿਆਂ ਦੀ ਬਦਨਾਮੀ ਕਰਾਉਂਦੇ ਆ। ਬੜੇ ਲੋਕ ਆ ਜਿਹੜੇ ਪੁਲਿਸ ਵਾਲਿਆਂ ਦੇ ਜਿਹੜਾ ਕਹਿ ਲਓ ਵੀ ਕੋਈ ਚੰਗੇ ਕੰਮ ਕਰਦੇ ਫਿਰਦੇ, ਤੁਸੀਂ ਉਹਨਾਂ ਦਾ ਵੀ ਖੇਹ ਖੇਹ ਕਰ ਦਿੰਦੇ ਆ, ਸੱਤਾਂ ਚੁੱਲ੍ਹਿਆਂ 'ਚ ਸਵਾਹ ਸਿਰ 'ਚ ਪਾ ਦਿੰਦੇ ਉਹਨਾਂ ਦੇ। ਚੰਗੇ ਕੰਮ ਕਰੋ ਯਾਰ, ਕਿਉਂ ਉਹਨਾਂ ਦੀ ਬਦਨਾਮੀ ਕਰਦੇ ਆ? ਕਿਉਂ ਤੁਸੀਂ ਉਹ ਕਰੋ? ਮੈਂ ਕਹਿੰਦਾ ਜਿਸ ਦਿਨ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਚੰਗੇ ਅਫਸਰ ਨਾ ਰਹੇ, ਉਸ ਦਿਨ ਸਾਡੇ ਵਰਗੇ ਲੋਕ ਕਦੇ ਥਿਆਉਣੇ ਨਹੀਂ, ਆਮ ਲੋਕਾਂ ਦੀ ਜ਼ਿੰਦਗੀ ਨਹੀਂ ਰਹਿਣੀ। ਜਿਸ ਦਿਨ ਇਹਨਾਂ ਮੰਤਰੀਆਂ ਚੋਂ ਕਦੇ ਕੋਈ ਪੰਜ ਚਾਰ ਵੀ ਚੰਗੇ ਮੰਤਰੀ ਨਹੀਂ ਰਹੇ, ਇਹਨਾਂ ਲੋਕਾਂ ਦੇ ਨਾਲ ਕਦੇ ਇਨਸਾਫ ਨਹੀਂ ਹੋਣਾ। ਜੇਕਰ ਤੁਸੀਂ ਚੰਗੇ ਬੈਠੇ, ਜਿਸ ਦਿਨ ਮੀਡੀਆ ਦੇ ਵਿੱਚ ਚੰਗੇ ਬੰਦੇ ਨਾ ਰਹੇ, ਭਲਾ ਚੰਦ ਕੀ ਹੋਣ, ਉਹਦੇ ਲੋਕਾਂ ਦੇ ਨਾਲ ਅਤਿਆਚਾਰ ਹੱਦੋਂ ਵੱਧ ਹੋਊਗਾ। ਜਿਸ ਦਿਨ ਇਹਨਾਂ ਲੋਕਾਂ ਦੇ ਵਿੱਚ ਬੋਲਣ ਵਾਲੇ ਬੰਦੇ ਨਾ ਰਹੇ, ਉਸ ਦਿਨ ਵੀ ਬਰਬਾਦੀ ਬਹੁਤ ਜ਼ਿਆਦਾ ਹੋਊਗੀ। ਬਰਬਾਦੀ ਅੱਜ ਥੋੜੀ ਥੋੜੀ ਆ, ਅੱਜ ਬਹੁਤ ਜ਼ਿਆਦਾ ਆ। ਇਹ ਜਿਹੜੇ ਲੋਕ ਆ ਉਹ ਰੋਕੀ ਬੈਠੇ ਆ, ਤੇ ਇਹਨਾਂ ਦਾ ਸਾਥ ਦਿਓ ਭਰਾਵੋ, ਇਹ ਬੇਨਤੀ ਆ, ਸਮਝੋ ਇਸ ਗੱਲ ਨੂੰ। ਆਰਮੀ ਵਾਲੇ ਖੱਫਣ ਬੰਨ੍ਹ ਕੇ, ਪਤਾ ਉਹਨਾਂ ਨੂੰ ਅੱਗੇ ਮੌਤ ਆ, ਮੌਤ ਦੇ ਸਾਹਮਣੇ ਖੜੇ ਆ ਡਾਹ ਕੇ ਤੁਹਾਡੇ ਵਾਸਤੇ। ਤੁਸੀਂ ਆਪਾਂ ਰੀਲਾਂ ਪਾਉਂਦੇ ਆਏ ਕਰਕੇ ਤੁਹਾਡੇ ਵਾਸਤੇ ਖੜੇ ਹੋ, ਆਪਾਂ ਤੁਹਾਡੇ ਵਾਸਤੇ ਖੜ ਗਏ ਹੋ। ਕੋਈ ਸਟੂਲਾ ਬਣ ਗਿਆ, ਕੋਈ ਕੁਛ ਬਣ ਗਿਆ, ਜਿਹੜੇ ਤੁਸੀਂ ਰੌਲੇ ਪਾਉਂਦੇ ਆ ਤੁਹਾਡੇ, ਉਹ ਸਾਰਿਆਂ ਦੀ ਕਦਰ ਕਰਦੇ ਆ। ਜੇਕਰ ਉਹ ਆਰਮੀ ਅਫਸਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਰੇ ਹਿੱਕ ਡਾਹ ਕੇ ਖੜੋ ਜੀ, ਇਹ ਯਾਦ ਰੱਖੋ। ਤੇ ਅਸੀਂ ਉਹ ਆਰਮੀ ਅਫਸਰਾਂ ਨੂੰ ਕਹਿੰਦੇ ਆ, ਜੇਕਰ ਤੁਸੀਂ ਭਾਈ ਰਾਜੀਨਾਮਾ ਕਰ ਲਿਆ, ਫਿਰ ਸਾਡੇ ਵਰਗਿਆਂ ਨਾਲੋਂ ਅੱਖਾਂ 'ਚ ਅੱਖਾਂ ਪਾ ਕੇ ਵੇਖਦੇ, ਤੁਸੀਂ ਤਾਂ ਗਾਂਹ ਉੱਡ ਜਾਣਾ ਡਿਊਟੀਆਂ ਤੇ। ਹਾਲਾਂਕਿ ਇਹ ਸੀ ਕੰਜਰ ਬੋਲਦਾ, ਇਹਨੂੰ ਨੱਪੋ ਪਹਿਲਾਂ। ਅੜੇ ਰਹੋ ਜੇ। ਜੇਕਰ ਤੁਸੀਂ ਅੜੇ ਰਹਿ ਗਏ ਤਾਂ ਗਾਂਹ ਜਾ ਕੇ ਜਿਹੜਾ ਲੋਕਾਂ ਨਾਲ ਧੱਕੇਸ਼ਾਹੀ ਹੋਣੀ ਆ ਉਹ ਬੰਦ ਹੋ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।